ਮੇਰੀ ਨਾ ਆਦਤ ਆ ਮੈਂ ਕਦੀ ਕਿਸੇ ਦਾ ਨਾਮ ਲੈ ਕੇ ਗੱਲ ਨਹੀਂ ਕੀਤੀ ਪਰ ਜਿਹੜਾ ਮਾਸਟਰ ਸਲੀਮ ਹੈ ਇਹਦੇ ਨਾਲ ਹਰ 2 2.5 ਮਹੀਨੇ ਬਾਅਦ ਖੁਰਕ ਉਟਦੀ ਹੈ ਅਸਲ 'ਚ ਨਾ ਇਹਨੂੰ ਐਂ ਲੱਗਦਾ ਵੀ ਜਿਵੇਂ ਊੜਾੜਾ ਐਵੇਂ ਜਿਹੜਾ ਸਾਰੇ ਗਾਵਾਂ ਪਾ ਜਾਂ ਬਾਜਾ ਵੀ ਉਹਦੀ ਖੋਜ ਇਹਨਾਂ ਨੇ ਲਾਣੇ ਨੇ ਕੀਤੀ ਹੈ ਇਸ ਕਰਕੇ ਉਹਨੂੰ ਸਾਰੇ ਗਾਵਾਂ ਪਾ ਨੂੰ ਗਾਉਣ ਤੋਂ ਪਹਿਲਾਂ ਬਾਜੇ ਨੂੰ ਵਜਾਉਣ ਤੋਂ ਪਹਿਲਾਂ ਵੀ ਇਹਨਾਂ ਨੂੰ ਪੁੱਛ ਲਿਆ ਕਰੋ ਵੀ ਅਸੀਂ ਗਾ ਲਈਏ ਵਜਾ ਲਈਏ ਉਹ ਤੀਜੇ ਦਿਨ ਹਰੇਕ ਨੂੰ ਕਹਿਣ ਲੱਗ ਜੂ ਅਸੀਂ ਇੰਨਾ-ਇੰਨਾ ਸਿੱਖਿਆ ਅਸੀਂ ਆਏ ਸਿੱਖਿਆ ਉਹ ਪ੍ਰਾਵਾ ਮਿਊਜ਼ਿਕ ਦੇ ਨਾਲ ਨਾਲ ਅਕਲ ਵੀ ਸਿੱਖੀਦੀ ਹੁੰਦੀ ਆ ਉਸਤਾਦਾਂ ਤੋਂ ਤੂੰ ਸੰਗੀਤ ਸਿੱਖਦਾ ਸਿੱਖਦਾ ਮੈਂ ਲਾ ਅਕਲ ਸਿੱਖਣੀ ਹੀ ਭੁੱਲ ਗਿਆ ਸਿੱਖੇ ਤਾਂ ਯਾਰ ਆਪਣੇ ਉਹ ਬਡਾਲੀ ਹੁਣਾਂ ਦੇ ਬਜ਼ੁਰਗ ਨੇ ਕਿਹੜੇ ਪੂਰਨ ਚੰਦ ਬਡਾਲੀ ਉਹ ਵੀ ਬਥੇਰਾ ਸਿੱਖੇ ਪਏ ਨੇ ਮੈਂ ਨਹੀਂ ਕਦੇ ਕਿਸੇ ਨੂੰ ਐ ਬੋਲਦੇ ਸੁਣੇ ਵੀ ਤੂੰ ਐ ਗਾਉਣਾ ਤੂੰ ਆ ਕਰਦਾ ਤੂੰ ਅਸਲ 'ਚ ਨਾ ਤੂੰ ਕੱਲਾ ਸੁਰਾਂ ਦਾ ਨਹੀਂ ਬਾਈ ਤੂੰ ਜੈਲਸੀ ਦਾ ਵੀ ਬਹੁਤ ਭਰਿਆ ਆ ਮੈਂ ਇਹ ਤੈਨੂੰ ਵੀ ਪਤਾ ਉਹ ਇੱਕ ਕਦੇ ਸਟੇਜਾਂ ਦੇ ਕਹੀ ਜੂ ਸਾਨੂੰ ਤੁਸੀਂ ਪੈਸੇ ਘੱਟ ਦਿੰਨੇ ਹੋ ਉਹਨਾਂ ਨੂੰ ਤੁਸੀਂ ਐਨੇ ਨੇ ਪੈਸੇ ਦੇ ਦਿੰਨੇ ਹੋ ਜਿਹੜੇ ਐਂ ਕਹਿ ਕੇ ਮੁਰ ਜਾਂਦੇ ਨੇ ਤਾਰਾ ਦੀ ਦੀ ਦਾਦਾ ਦੀ ਦੇ ਦੇ ਓਏ ਮਾਸਟਰ ਸਲੀਮ ਜੀ ਪੈਸੇ ਨਾ ਕੱਲੇ ਗਾਉਣ ਦੇ ਨਹੀਂ ਮਿਲਦੇ ਹੁੰਦੇ ਆਦਤਾਂ ਦੇ ਵੀ ਮਿਲਦੇ ਹੁੰਦੇ ਨੇ ਤੇ ਤੇਰੀਆਂ ਹਰਕਤਾਂ ਸਟੇਜਾਂ ਤੇ ਨਹੀਂ ਬੱਸਾਂ ਜਗਾਉਣ ਵਾਲੀਆਂ ਨੇ ਅੱਛਾ ਜਾਂ ਇੱਕ ਨੂੰ ਆਇਆ ਬਹੁਤ ਆ ਵੀ ਮੈਂ ਉੱਚਾ ਬਹੁਤ ਗਾਣਾ ਦੇਖੋ ਜੀ ਉੱਚਾ ਮਾਨਕ ਸਾਹਿਬ ਕੁਲਦੀ ਮਾਨਕ ਜੀ ਬਹੁਤ ਵਧੀਆ ਲੱਗਦੇ ਸੀਗੇ ਸਾਰਿਆਂ ਦੀ ਹਰਮਨ ਪਿਆਰੇ ਨੇ ਸਾਰੇ ਸੁਣਦੇ ਵਧੀਆ ਗਾਣੇ ਪਰ ਮਾਸਟਰ ਸਲੀਮ ਗਾਉਣ ਤੇ ਰਿੰਗਣ ਚ ਬਹੁਤ ਫਰਕ ਹੁੰਦਾ ਤੂੰ ਅੱਜ ਕੱਲਬ ਦੀ ਆਵਾਜ਼ ਨਾ ਕੱਲਾ ਸਪਾ ਹੈੱਡਫੋਨ ਲਾ ਕੇ ਸੁਣ ਲਈ ਤੇਰੇ ਨਾਲੋਂ ਹਾਰਨ ਸੋਹਣਾ ਵੱਜਦਾ ਨਾਲੇ ਹਾਰਨ ਕਿਸੇ ਨੂੰ ਅਲਰਟ ਤਾਂ ਕਰ ਦਿੰਦਾ ਵੀ ਮੂਰੇ ਆ ਆਉਂਦਾ ਆ ਆਉਂਦਾ ਇੱਧਰ ਮੁੜ ਜਾ ਉੱਧਰ ਮੁੜ ਜਾ ਉਹ ਸਟੇਜ ਤੇ ਵੀ ਜਿਵੇਂ ਤੂੰ ਰਿੰਗਿਆ ਸੀ ਨਾ ਜਦੋਂ ਪਬਲਿਕ ਢੂਲੇ ਥੱਲੇ ਸੱਟ ਲਈ ਸੀ ਉਹ ਤੇਰੀ ਥਾਂ ਤੇ ਜੇ ਹਾਰਨ ਵੱਜਿਆ ਹੁੰਦਾ ਦੋ ਚਾਰ ਜਣੇ ਪਹਿਲਾਂ ਉੱਤਰ ਜਾਂਦੇ ਥੱਲੇ ਸਿੱਖਿਆ ਭਰਾਵਾ ਤੂੰ ਆਪ ਦੇ ਲਈ ਸਿੱਖਿਆ ਤੂੰ ਗਾ ਹਰ ਸਟੇਜਾਂ ਤੇ ਤੂੰ ਆਹੀ ਤਰ੍ਹਾਂ ਰੰਡੀ ਰੋਣਾ ਰਹਿੰਦਾ ਕਦੇ ਤੂੰ ਕਹਿੰਦਾ ਅਸੀਂ ਫਲਾਨੇ ਘਰਾਣੇ ਤੋਂ ਆ ਅਸੀਂ ਆਏ ਇਸ ਕਿ ਉਹ ਯਾਰ ਇੱਕ ਤਾਂ ਮੈਂ ਘਰਾਣਿਆਂ ਵਾਲਾ ਵੀ ਕਲੀਅਰ ਕਰਦਾ ਭਰਾਵਾ ਘਰਾਣੇ ਰਾਜਿਆਂ ਦੇ ਬਣਾਏ ਹੋਏ ਨੇ ਜਿਹੜੇ ਉਹਨਾਂ ਨੂੰ ਸੁਰ ਪਸੰਦ ਹੁੰਦੇ ਸੀ ਉਹ ਕਹਿੰਦੇ ਸੀ ਸਾਡੇ ਘਰਾਣੇ ਚ ਆਹੀ ਵੱਜੂਗਾ ਉਹ ਤਾਂ ਉੱਥੇ ਉਹ ਸੁਰ ਚੱਲ ਪੈਂਦਾ ਸੀ ਸੋ ਘਰਾਣੇ ਨਾ ਗੁਲਾਮੀ ਸੀਗੀ ਜਿਹਨੂੰ ਇਹ ਪ੍ਰਾਪਤੀ ਬਣਾ ਕੇ ਪੇਸ਼ ਕਰੀ ਜਾਂਦੇ ਨੇ ਘਰਾਣਿਆਂ ਨੂੰ ਕਿ ਕੱਲ ਨੂੰ ਮੈਂ ਕਹਿ ਦੂੰ ਹਾਂ ਸਾਡਾ ਮਾਸਟਰ ਕਾ ਘਰਾਣਾ ਯਾਰ ਨਾਲੇ ਹਾਂ ਮੂਸੇ ਵਾਲੇ ਦਾ ਕਿਹੜਾ ਘਰਾਣਾ ਸੀ ਸੋ ਨਵੇਂ ਮੁੰਡੇ ਨੂੰ ਮੈਂ ਕਹਣਾ ਐਵੇਂ ਨਾ ਪ੍ਰਿੰਸ ਪ੍ਰੋਸੋਈ ਜਾ ਕਰੋ ਘਰਾਣੇ ਕਰੂਣੇ ਮੈਂ ਇਹ ਗੱਲਾਂ ਚ ਪੈਣਾ ਨਹੀਂ ਸੀ ਪਰ ਜਿਵੇਂ ਇਹ ਹਮੇਸ਼ਾ ਟਾਰਗੇਟ ਜਾ ਕਰਦਾ ਹੁੰਦਾ ਮੈਂ ਤੁਹਾਨੂੰ ਅੱਜ ਕਹਿ ਦਿੰਦਾ ਜੀ ਜਿੰਨੇ ਆਪਣੇ ਮੁੰਡੇ ਨਵੇਂ ਗਾਉਣ ਲੱਗਦਾ ਤੁਸੀਂ ਸਿੱਧਾ ਕਹਿਣਾ ਕਰੋ ਸਾਡਾ ਦਾ ਜੱਟ ਘਰਾਣਾ ਜੋ ਜੀ ਕਰਦਾ ਗਾਓ ਬਸ ਸਮਾਜ ਨੂੰ ਨੁਕਸਾਨ ਦੇ ਨਾ ਹੋਵੇ ਇਹਨਾਂ ਤੋਂ ਸਰਟੀਫਿਕੇਟ ਥੋੜੀ ਲੈ ਕੇ ਚੜਨਾ ਸਟੇਜਾਂ ਤੇ ਤੁਸੀਂ ਰੌਲਾ ਕੀ ਇਹਨਾਂ ਨੂੰ ਨਾ ਜੈਲ ਸੀ ਇੰਨੀ ਹੋਈ ਪਈ ਆ ਵੀ ਨਵੇਂ ਮੁੰਡੇ ਵੱਧ ਕਮਾਉਣ ਲੱਗੇ ਉਹ ਭਰਾਵਾ ਨਾਲੇ ਨਾ ਤੈਨੂੰ ਉੱਥੇ ਭਜਨ ਗਾਉਣ ਲਈ ਬੁਲਾਉਂਦੇ ਹੁੰਦੇ ਨੇ ਉਹ ਰੱਬ ਦਾ ਦਰਬਾਰ ਹੁੰਦਾ ਮਾਤਾ ਦਾ ਜਿਹੜਾ ਤੂੰ ਉੱਥੇ ਜਾ ਕੇ ਵੀ ਲੋਕਾਂ ਨੂੰ ਨੰਦ ਲਿਆ ਇਹਨੂੰ ਪੈਸੇ ਦੇਤੇ ਇਹਨੂੰ ਸਾਨੂੰ ਨਹੀਂ ਦਿੰਦੇ ਲੋਕਾਂ ਬਾਰੇ ਬੋਲੀਏਗਾ ਉਹ ਰੱਬ ਤੋਂ ਡਰਿਆ ਕਰੋ ਮਾੜਾ ਮੋਟਾ ਅਸਲ 'ਚ ਮੇਨ ਮਸਲਾ ਉਹੀ ਸੁਰਤਾਂ ਸਿੱਖ ਲੈ ਅਕਲ ਨਹੀਂ ਸਿੱਖੀ ਨਾਲੇ ਨਾ ਜੇ ਅਸੀਂ ਸ਼ਰੀਲਾ ਸੁਣ ਨਹੀਂ ਕੋਈ ਨਹੀਂ ਸਾਡੇ ਕੋਲੇ ਸਰਦੂਲ ਸਕੰਦਰ ਖੁਰੀ ਹੈਗੇ ਨੇ ਉਹ ਸ਼ਰੀਲੇ ਵੀ ਨੇ ਅੱਜ ਤੱਕ ਨਾ ਉਹਨਾਂ ਨੇ ਕਦੀ ਕੋਈ ਜੈਲ ਸੀ ਵਾਲੀ ਗੱਲ ਕੀਤੀ ਆ ਵੀ ਫਲਾਨਾ ਤੂੰ ਤਾਂ ਐ ਗਾਉਣਾ ਫਲਾਨਾ ਤੂੰ ਤਾਂ ਤੂੰ ਤਾਂ ਪਤੰਦਰਾ ਉਹੀ ਸਾਰੀ ਦੁਨੀਆ ਦਾ ਕੋਚ ਬਣਿਆ ਬੈਠਾ ਤੂੰ ਤਾਂ ਐ ਲੱਗਦਾ ਜਿਵੇਂ ਬਾਜੇ ਦੀ ਖੋਜ ਹੀ ਤੂੰ ਕੀਤੀ ਹੁੰਦੀ ਆ ਗੱਲ ਨਹੀਂ ਕੋਈ ਬਾਤ ਨਹੀਂ ਠੀਕ ਆ ਤੂੰ ਸਿੱਖਿਆ ਤੂੰ ਆਪਦੇ ਲਈ ਸਿੱਖਿਆ ਵੀ 3 ਦਿਨ ਰਹਿ ਕੇ ਅਸਲ ਚ ਇਹ ਸਿਰ ਚੜਾ ਲੈ ਯਾਰ ਜਿਹੜੇ ਇਹਨਾਂ ਦੇ ਗੋਡੇ ਹੱਥ ਜੇ ਲਾਉਣ ਲੱਗ ਜਾਂਦੇ ਉਹ ਗੋਡੇ ਹੱਥ ਲਾਉਣੇ ਕੋਈ ਅਵਤਾਰ ਤਾਂ ਰਹਿਣੇ ਓਏ ਤੇ ਦੂਜਾ ਹੁਣ ਇਹਦੀ ਸੁਣ ਲੋ ਗੱਲ ਦੇਖੋ ਜੀ ਹਾਂਸ ਰਾਜ ਹਾਂਸ ਜੀ ਦੀ ਗਾਇਕੀ ਦੇ ਉਹਨਾਂ ਦੀ ਲਿਆਕਤ ਦੇ ਅਸੀਂ ਕੱਲ ਵੀ دیਵਾਨੇ ਸੀ ਅੱਜ ਵੀ ਆ ਕੱਲ ਨੂੰ ਵੀ ਰਹਾਂਗੇ ਪਰ ਜਿਹੜਾ ਹੁਣ ਬਾਈ ਐਡੇ ਵੱਡੇ ਫੰਕਾਰ ਨਸ਼ੱਤਰ ਗਿੱਲ ਹੁਰੀ ਯਾਰ ਮਤਲਬ ਉਹਨਾਂ ਦੇ ਸਾਈਡ Song ਛੋਟਾ ਗਾਇਕਾ ਯਾਰ ਉਹ ਉਹਦੇ ਜਨਾਂ ਸਰੀਲਾ ਕੌਣ ਹੋਜੂ ਉਹਦੇ ਸਾਈਡ Song ਤਾਂ ਸਾਡੇ ਅੱਜ ਵੀ ਸਾਰਿਆਂ ਦੇ ਆਪਣੀ ਉਮਰ ਵਾਲੇ ਦੇ ਪੋਟਿਆਂ ਤੇ ਯਾਦ ਨੇ ਇਹ ਉਹਦਾ ਮਜ਼ਾਕ ਬਣਾ ਰਿਆ ਦੇਖੋ ਜੀ ਖਾਂਦਾ ਤਾਂ ਹਰੇਕ ਆਪਦੇ ਪਿਓ ਦਾ ਹੀ ਹੁੰਦਾ ਵੀ ਆਪਾਂ ਨੂੰ ਵੀ ਜੋ ਪਿਓ ਛੱਡ ਗਿਆ ਆਪਾਂ ਉਹੀ ਖਾਣਾ ਹਨਾ ਸਾਰਿਆਂ ਪਰ ਮੈਂ ਇਹਨੂੰ ਬਾਈ ਨੂੰ ਪੁੱਛਣਾ ਚਾਹੁੰਦਾ ਵੀ ਜੇ ਕੱਲ ਨੂੰ ਹਾਂਸ ਰਾਜ ਹਾਂਸੂਰੀ ਤੈਨੂੰ ਆਪਦੀ ਚੱਲ ਟੱਲ ਜਾਇਦਾਦ ਤੋਂ ਬੇਦਖਲ ਕਰ ਦੇਣਾ ਤੂੰ ਗਾਏਗਾ ਕੀ ਪਤੰਦਰਾ ਤੇਰਾ ਸਾਰਾ ਕਰੀਅਰ ਦਾ ਨੱਚਣ ਤੋਂ ਪਹਿਲਾਂ ਹੋਕੇ ਤੇ ਖੜਾ ਕੁਛ ਆਬਦਾ ਗਾ ਕੇ ਹਿੱਟ ਤਾਂ ਕਰ ਲਾ ਪਹਿਲਾਂ ਫੇਰ ਕਰ ਲਈ ਲੋਕਾਂ ਨੂੰ ਟੱਚਣਾ ਆ ਹੁਣ ਜਿੱਦਣ ਦਾ ਇਹਨਾਂ ਦਾ ਰੌਲਾ ਜਾ ਪਿਆ ਇੱਕ ਮੇਰੇ ਨਾਲ ਦਾ ਕਹਿੰਦਾ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਹਾਂਸ ਰਾਜ ਦੇ ਵੀ ਜਵਾਬ ਆ ਕਹਿੰਦਾ ਮੈਨੂੰ ਤਾਂ ਐਸੀ ਉਹਦਾ ਗੱਦੀ ਤੇ ਬੈਠੇ ਨੇ ਵੀ ਉਹਨਾਂ ਨੇ ਵਿਆਹ ਨਹੀਂ ਕਰਾਇਆ ਕਿਤੇ ਐਨੀ ਕਿਤਾ ਪਪੂਲਰਟੀ ਆ ਬਾਈ ਜੀ ਹੋਰਾਂ ਦੀ ਜਿਹੜੇ ਐਡੇ ਵੱਡੇ ਫੰਕਾਰ ਨੂੰ ਟੱਚਰ ਕਰ ਰਹੇ ਨੇ ਤੇ ਉਹ ਤੀਜੇ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ ਜਿਹੜਾ ਨਾਲ ਬੈਠਾ ਇਹਦੇ ਸਮਝ ਨਹੀਂ ਲੱਗਦੀ ਇਹਦਾ ਰੌਸ਼ਨ ਪ੍ਰਿੰਸ ਨਾਂ ਕਿਉਂ ਰੱਖਿਆ ਕਦੀ ਰੌਸ਼ਨੀ ਨਹੀਂ ਹੋਇਆ ਇਹਦਾ ਨਾ ਫਿਊਜ਼ ਪ੍ਰਿੰਸ ਚਾਹੀਦਾ ਸੀ ਇਹਨੂੰ ਅਸਲ ਚ ਆਪਦਾ ਨਾ ਫਿਊਜ਼ ਪ੍ਰਿੰਸ ਰੱਖ ਲੈਣਾ ਚਾਹੀਦਾ ਉਹ ਪਲਿਆ ਲੋਕਾ ਤੂੰ ਦਾਸ 뮤직 ਅਕੈਡਮੀ ਚਲਾਉਣਾ ਤੂੰ ਵੀ ਟੀਚਰ ਮਤਲਬ ਨਾ ਜਿੰਨਾ ਪੀਟੀਸੀ ਨੇ ਜ਼ੋਰ ਤੈਨੂੰ ਹਿੱਟ ਕਰਨ ਤੇ ਲਾਤਾ ਤੂੰ ਪੀ ਦਾ ਮੁੱਲ ਵੀ ਨਹੀਂ ਮੋੜਿਆ ਜਿੱਦਣੇ ਕਿਹਾ ਪੀਟੀਸੀ ਦੇ ਖਰਚੇ ਸੁਖਵੀਰ ਬਾਦਲ ਨੇ ਪੜਲੇ ਤੈਨੂੰ ਕੋਲੇ ਖੜਾ ਕੇ ਗੁੱਟੂ ਤੂੰ ਜਿਵੇਂ ਉਹ ਕਰ ਲਾਉਂਦਾ ਲੈ ਕਹਿੰਦਾ ਹੁੰਦਾ ਗੀਤਾਂ ਦੀ ਮਸ਼ੀਨ ਤੂੰ ਫਲੌਪ ਫੈਕਟਰੀ ਆ ਫਿਊਜ ਪ੍ਰਿੰਸ ਬੰਦਾ ਕ ਬੰਦਾ ਦੇਖ ਲੈ ਕਰੋ ਪਹਿਲਾਂ ਬੋਲਣ ਤੂੰ ਤੇ ਮੈਂ ਚੈਨਲ ਵਾਲਿਆਂ ਨੂੰ ਵੀ ਕਹਿਣਾ ਜੀ ਜਿੰਨੇ ਵੀ ਚੈਨਲ ਨੇ ਮੈਂ ਕਿਸੇ ਨਿੱਜੀ ਦਾ ਨਾਮ ਨਹੀਂ ਲੈਂਦਾ ਉਹ ਕੀ ਜੋ ਤੁਸੀਂ ਤੀਜੇ ਦਿਨ ਕੰਪੀਟੀਸ਼ਨ ਕਲਾ ਦਾ ਕਾਦਾ ਕੰਪੀਟੀਸ਼ਨ ਹੁੰਦਾ ਕੰਪੀਟੀਸ਼ਨ ਜ਼ੋਰ ਦੇ ਹੁੰਦੇ ਨੇ ਕਲਾ ਕਲਾ ਕੀ ਯਾਰ ਕੋਈ ਕਿਵੇਂ गा ਸਕਦਾ ਕੋਈ ਕਿਵੇਂ ਲਿਖ ਸਕਦਾ ਕੋਈ ਕਿਵੇਂ ਕਰ ਸਕਦਾ ਉਹ ਤੀਜੇ ਦਿਨ ਆਖੇ ਜੀ ਅਸੀਂ ਜੱਜ ਬਿਠਾਉਣ ਕਿਹੜੀ ਕਚਹਿਰੀ ਲਾਉਣੇ ਹੋ ਤੁਸੀਂ ਜੱਜ ਹਾਂ ਥੋੜੇ ਜੱਜਾਂ ਨੇ ਕੀ ਕੀਤਾ ਅੱਜ ਤੱਕ ਜਿੰਨੇ ਬੰਦੇ ਇਹਨਾਂ ਨੇ ਕੱਢੇ ਨੇ ਉਹ ਤਾਂ ਸਟਾਰ ਬਣੇ ਬੈਠੇ ਨੇ ਤੇ ਜਿਹੜੇ ਇਹਨਾਂ ਨੇ ਜਿਤਾਏ ਸੀ ਉਹ ਆ ਬੈਠਾ ਇਹ ਬਲੌਗ ਬਣਾਈ ਜਾਂਦਾ ਆ ਫਿਊਜ਼ ਪ੍ਰਿੰਸ ਹਾਂ ਕਿ ਫੇਰਾਂ ਦਾ ਕੰਪੀਟੀਸ਼ਨ ਆ ਫੇਰ ਉਹ ਮੈਂ ਨਵੇਂ ਮੁੰਡਿਆਂ ਨੂੰ ਵੀ ਕਹਿੰਦਾ ਕੁੜੀਆਂ ਵਿੱਚੀ ਜਿੰਨੇ ਅੱਜ ਤੱਕ ਕੰਪੀਟੀਸ਼ਨਾਂ ਚ ਜਿੱਤੇ ਨੇ ਮੈਨੂੰ ਇੱਕ ਵੀ ਬੰਦਾ ਕਾਮਯਾਬ ਹੋਇਆ ਦਿਖਾ ਦਿਓ ਦੇਸ਼ ਦੇ ਕਹਿੰਦਾ ਮੈਂ ਸਾਰੇ ਦੇ ਇੰਨਾ ਚ ਕੁਝ ਨਹੀਂ ਪਿਆ ਐਵੇਂ ਨਾ ਲਾਈਨਾਂ ਚ ਖੜ ਖੜ ਧੱਕੇ ਖਾਈ ਜਾ ਕਰੋ ਨਾਲੇ ਇਹਨਾਂ ਦੇ ਉੱਥੇ ਟੋਟ ਕੇ ਸੁਣੋ ਤਾਨੂੰ ਰੱਬ ਨੇ ਜੋ ਤੁਹਾਡੇ ਕਰਮਾਂ ਚ ਲਿਖਿਆ ਅੱਜ ਕੱਲ ਤਾਂ ਬਾਈ ਟਰਾਂਸਪੇਰੈਂਟ ਜੋਗਾ ਆਪਣੀ ਕਲਾ ਪੇਸ਼ ਕਰੋ ਵਧੀਆ ਹੋਏ ਲੋਕਾਂ ਨੇ ਚੱਕਣਾ ਇਹਨਾਂ ਨੇ ਥੋੜੀ ਚੱਕਣਾ ਇਹਨਾਂ ਦੇ ਰਿਜੈਕਟ ਕਰੇਵੇ ਤਾਂ ਹਿੱਟ ਹੋਏ ਬੈਠੇ ਨੇ ਵਧੀਆ ਰੋਟੀ ਖਾਂਦੇ ਨੇ ਤੇ ਜਿਹੜੇ ਇਹਨਾਂ ਨੇ ਜਿਤਾਏ ਹੋਏ ਸੀ ਉਹ ਬਲੌਗ ਬਣਾ ਬਣਾ ਕਜਾਰਾ ਕਰਦੇ ਨੇ ਫਲੌਪ ਫੈਕਟਰੀਆਂ ਨੇ ਉਹ ਕੋਈ ਲੋੜ ਨਹੀਂ ਐਵੇਂ ੱੱਕੇ ਖਾਣ ਦੀ ਉੱਥੇ ਤੀਜੇ ਦਿਨ ਤੇ ਦੂਜਾ ਮੈਂ ਮੁੰਡਿਆਂ ਨੂੰ ਕਹਿ ਦੇਣਾ ਚਾਹੁੰਦਾ ਕੋਈ ਲੋੜ ਨਹੀਂ ਇਹਨਾਂ ਦੇ ਗਿੱਟਿਆਂ ਜਾਂ ਜੱਡਗਣ ਦੀ ਮੈਂ ਨਾ ਕਿਸੇ ਵੱਡੇ ਫੰਕਾਰ ਦਾ ਨਾਲ ਉਹ ਕੀ ਹੋ ਗਿਆ ਹਾਂ ਗਲਤੀ ਹੋ ਗਈ ਕੋਈ ਪਹਿਲਾਂ ਸਾਰੀ ਉਮਰ ਮਾਸਟਰਾਂ ਦੇ ਗਿੱਟਿਆਂ ਚ ਫਿਰ ਰਿਸ਼ਤੇਦਾਰਾਂ ਦੇ ਫਿਰ ਇਹਨਾਂ ਦੇ ਗਿੱਟੇ ਉਹ ਭਰਾਵੋ ਮਾੜਾ ਮੋਟਾ ਕੌਨਫੀਡੈਂਸ ਬਿਲਡ ਕਰੋ ਰੱਬ ਨੇ ਬੰਦੇ ਬਣਾਇਆ ਮਨੁੱਖ ਬਣਾਇਆ ਮਨੁੱਖ ਐਵੇਂ ਨਾ ਗਿੱਟਿਆਂ ਜਾਂ ਜੱਡਗੀਆ ਕਰੋ ਗਿੱਟਿਆਂ ਤੇ ਟਿਕਣ ਵਾਲਾ ਅੱਜ ਤੱਕ ਕੋਈ ਸਟਾਰ ਨਹੀਂ ਬਣਿਆ ਉਹੀ ਤੁਹਾਨੂੰ ਨਾ ਡਰੋਕਲ ਜੇ ਬਣਾਈ ਜਾਂਦੇ ਨੇ ਇਹ ਆ ਡਰੇ ਕਰ ਗਏ ਨੇ ਕਿਹਨਾਂ ਦੇ ਪੈਰੀ ਹੱਥ ਲਾਇਏ ਬਣੇ ਅੱਜ ਦੁਨੀਆ ਦੀਆਂ ਸਭ ਤੋਂ ਵੱਧ ਸਟਰੀਮਾਂ ਉਹਨਾਂ ਨੂੰ ਵਜਦੇ ਆਣੇ ਮੈਂ ਨਹੀਂ ਕਹਿੰਦਾ ਮਾੜਾ ਗੋ ਪਰ ਆ ਚੇਲੇ ਚਰਪਟ ਬਣਨ ਦੀ ਕਿਸੇ ਦੀ ਕੋਈ ਲੋੜ ਨਹੀਂ ਅੱਖ ਚ ਅੱਖ ਪਾ ਕੇ ਗੱਲ ਕਰਿਆ ਕਰੋ ਹਰੇਕਦੇ ਗਾਉਣਾ ਤੁਸੀਂ ਆਬਦੇ ਲਈ ਗਾਉਣਾ ਯਾਰ ਚੰਗਾ ਗਾਉਂਗੇ ਲੋਕ ਸਰੋ ਸਰੋਤੇ ਤੁਹਾਨੂੰ ਸਲਾਉਣਗੇ ਤੁਹਾਨੂੰ ਚੱਕਣਗੇ ਤੁਹਾਡਾ ਕਾਪ ਆਬਦੇ ਆ ਵੀ ਇੱਕ ਕੈਰੀਅਰਿਸਟ ਇਹ ਥੋੜੀ ਕੈਰੀਅਰ ਸਟੈਬਲਿਸ਼ ਕਰਨ ਵਾਲੇ ਨੇ ਵੀ ਜੇ ਮਾਸਟਰ ਸਲੀਮ ਅਪਰੂਵ ਕਰੂਗਾ ਫੇਰ ਹੀ ਕੈਰੀਅਰਿਸ ਸ਼ੋਅ ਪੰਜ ਚਾਰ ਬੰਦਿਆਂ ਨੇ ਜੀ ਐਨੀ ਹੇਟ ਫਲਾਈ ਆ ਨਾ ਸਿੰਗਿੰਗ ਦੇ ਵਿੱਚ ਮੈਂ ਸੌਰੀ ਟੂ ਸੇ ਪੁਰਾਣੇ ਸਿੰਗਰ ਜਿੰਨੇ ਵੀ ਨੇ ਮੈਂ 90% ਕਹਿੰਦਾ ਇਹ ਜੈਲਸੀ ਨਾਲ ਭਰੇ ਹੋਏ ਨੇ ਜੀ ਇਹ ਨਵੇਂ ਮੁੰਡਿਆਂ ਨੂੰ ਜਰਦੇ ਨਹੀਂ ਹੈਗੇ ਤਾਂ ਹੀ ਫਿਰ ਜਦੋਂ ਨਵੇਂ ਮੂਰ ਦੀ ਅਗਲੇ ਆਇਆ ਕਰਕੇ ਨੰਗਲ ਲੱਗਦੇ ਨੇ ਨਾ ਫਿਰ ਇਹ ਕਹਿਣ ਲੱਗਦੇ ਨੇ ਇੰਨਾ ਚ ਇੱਜ਼ਤ ਨਹੀਂ ਇੰਨਾ ਚ ਲਿਆਕਤ ਨਹੀਂ ਲਿਆਕਤ ਕਰਾਉਣੀ ਸਿੱਖੋ ਪਹਿਲਾਂ ਛੁਕਰ ਕਰ ਤੁਹਾਡੇ ਰੇਰ ਚ ਰੇਤਾਂ ਨਹੀਂ ਪਾਉਂਦੇ ਅਸੀਂ ਤੁਹਾਡੇ ਲੱਛਣ ਉਹੀ ਹੋ ਰਹੇ ਦਸਾਂ ਚੋਂ 8 7 8 ਜਣਿਆਂ ਦੇ ਉਹੀ ਲੱਛਣ ਹੋ ਰਹੇ ਨੇ ਸੋ ਦੇਖੋ ਜੀ ਇਹ ਪੰਜ ਚਰ ਜਾਣਿਆਂ ਨੇ ਨਾ ਬੜੀ ਹੇਟ ਜੀ ਬਣਾਈ ਪਈ ਐ ਇੱਕ ਸਿੰਗਿੰਗ ਚ ਮੈਂ ਕਿੰਨੇ ਨਾਂ ਗਿਣਾ ਸਕਦਾ ਹੰਸ ਰਾਜ ਹੰਸ ਜੀ ਕੁਲਦੀਪ ਮਾਨਕ ਜੀ ਮੁਹੰਮਦ ਸੁਦੀਕ ਜੀ ਪੂਰਨ ਚੰਦ ਬਡਾਲੀ ਜੀ ਸਰਦੂਲ ਸਕੰਦਰ ਜੀ ਮਤਲਬ ਐਡੇ ਐਡੇ ਫਨਕਾਰ ਹੋਏ ਨੇ ਯਾਰ ਇਹਨਾਂ ਨੇ ਕਦੀ ਹੇਟ ਬਣਾਈ ਹੋਈ ਨਹੀਂ ਯਾਰ ਗਾਣਿਆਂ ਨੂੰ ਗਾਣਾ ਵੀ ਕੋ ਸਾਰਿਆਂ ਨਾਲ ਸੈਲੀਬ੍ਰੇਟ ਕੀਤਾ ਸਾਰਿਆਂ ਨੂੰ ਐਪਰੀਸ਼ੀਏਟ ਕੀਤਾ ਇਹ ਤਾਂ ਪਤੰਦਰ ਜਿਵੇਂ ਬਾਕੀਆਂ ਨੇ ਠੇਕੇ ਤੇ ਬਸ ਫੜੀ ਹੁੰਦੀ ਆ ਓਮ ਤੂੰ ਐ ਕਰਦਾ ਤੂੰ ਐ ਕਰਦਾ ਸੋ ਨਵੇਂ ਮੁੰਡਿਆਂ ਕੁੜੀਆਂ ਨੂੰ ਮੇਰੀ ਬੇਨਤੀ ਹੈ ਜੀ ਮੇਰੀ ਕਿਸੇ ਨਾਲ ਕੋਈ ਹੇਟ ਹੂਟ ਭਾਵਨਾ ਵਾਲੀ ਕੁਛ ਨਹੀਂ ਹੈ ਇਹ ਇਹਨਾਂ ਨੂੰ ਵੀ ਮੈਂ ਪਤਾ ਨਹੀਂ ਕਦੀ ਜ਼ਿੰਦਗੀ 'ਚ ਆਪਾਂ ਕਦੀ ਮਿਲਣਾ ਜਾਂ ਨਾ ਨਾ ਮੇਰੀ ਇਹਨਾਂ ਲਈ ਕੋਈ ਹੇਟ ਆ ਜੋ ਇਹਨਾਂ ਦੀ ਹਰਕਤ ਆ ਨਸ਼ੱਤਰ ਗਿੱਲ ਬਾਈ ਨਾਲ ਇਹਨਾਂ ਨੇ ਕੀਤੀ ਉਹ ਬਹੁਤ ਹੀ ਨਿੰਦਣਯੋਗ ਹੈ ਉਹ ਬਾਈ ਨੂੰ ਆਪ ਨੂੰ ਵੀ ਗੁੱਸਾ ਆ ਸੋ ਅਸੀਂ ਨਾ ਕੋਈ ਮੇਰਾ ਜੀ ਨਸ਼ੱਤਰ ਗਿੱਲ ਨਾਲ ਕੋਈ ਬਹੁਤ ਪਰਸਨਲ ਰਿਲੇਸ਼ਨ ਨਹੀਂ ਜਿਹੜਾ ਸੰਗੀਤ ਵਧੀਆ ਲੱਗਦਾ ਵਧੀਆ ਲੱਗਦਾ ਯਾਰ ਬਸ ਦੈਟਸ ਇਟ ਹਾਂ ਹਾਂ ਜਾਂ ਤੁਸੀਂ ਮਜ਼ਾਕ ਉਹਦੇ ਨਾਲ ਕਰੋ ਜਿਹੜਾ ਭਾਈ ਤੁਹਾਡਾ ਚੱਲਦਾ ਮਰ ਕੇ ਸੇਲਾ ਤੁਸੀਂ ਜਲੂਸ ਕੱਢਦੇ ਹੋ ਇਹ ਮਾਸਟਰ ਸੁਲੀਮ ਦਾ ਖੁਰਕਾ ਇਹਨੂੰ ਤਾਂ ਆਦਤ ਹੈ ਵੀ ਕੋਈ ਨਵਾਂ ਮੁੰਡਾ ਜਿਹੜਾ ਵੀ ਉੱਠ ਕੇ ਉਹਦੇ ਬਾਰੇ ਨੇ ਬੋਲਣਾ ਹੀ ਬੋਲਣਾ ਸੋ ਨਵੇਂ ਮੁੰਡੇ ਕੋਲ ਕੋਈ ਇਹਨਾਂ ਦੇ ਗਿੱਟੇ ਗੋਡਿਆਂ 'ਚ ਡੇਗਣ ਦੀ ਬਿਲਕੁਲ ਲੋੜ ਨਹੀਂ ਇਹ ਕੋਈ ਗਿੱਟੇ ਗੋਡਿਆਂ ਨਾਲ ਡੇਕ ਕੇ ਤੁਹਾਡੇ ਕੋਈ ਜਾਣਾ ਤੇ ਸੁਰ ਨਹੀਂ ਫਟਾਉਣ ਲੱਗੇ ਤੁਹਾਡਾ ਕੌਨਫੀਡੈਂਸੀ ਥੱਲੇ ਜਾਊਗਾ ਬਾਈ ਰੱਬ ਨੇ ਮਨੁੱਖ ਬਣਾਇਆ ਉਹਦੀ ਇੱਜ਼ਤ ਕਰੋ ਜੋ ਕੈਰੀਅਰ ਪਰਮਾਤਮਾ ਨੇ ਤੁਹਾਡੇ ਕਰਮਾਂ 'ਚ ਲਿਖਿਆ ਹੋਇਆ ਉਹ ਜੋ ਕੈਰੀਅਰ ਤੁਹਾਡੇ ਪਰਮਾਤਮਾ ਨੇ ਲਿਖਿਆ ਹੋਇਆ ਕਰਮਾਂ 'ਚ ਉਹ ਜੋ ਕੈਰੀਅਰ ਤੁਹਾਡਾ ਪ੍ਰਮਾਤਮਾ ਨੇ ਲਿਖਿਆ ਹੋਇਆ ਹੈ ਮਿਹਨਤ ਕਰਦੇ ਰਹੋ ਤੁਹਾਨੂੰ ਮਿਲ ਜਾਣਾ ਇਹ ਜੱਜਾਂ ਜੋਜਾਂ ਨੇ ਕੁਝ ਨਹੀਂ ਲੈ ਕੇ ਦੇਣਾ ਤੁਹਾਨੂੰ ਬਾਕੀ ਇਹ ਦੋਨੇ ਤਿੰਨੇ ਇਹ ਸਾਰੀ ਫੇਲ ਫੈਕਟਰੀ ਹੈ ਜੀ ਜੈਲ ਸੀ ਨਾ ਭਰੇਵੇਂ ਇਹਨਾਂ ਨੇ ਆ ਹੀ ਕੁਝ ਬੋਲਦੇ ਰਹਿਣਾ ਹੁਣ 8-10 ਪੌਡਕਾਸਟਾਂ ਚ ਸਪਾਈ ਦੇ ਦੇਣਗੇ ਪ੍ਰਮਾਤਮਾ ਇਹਨਾਂ ਨੂੰ ਵੀ ਇਹਨਾਂ ਨੂੰ ਸਭ ਤੋਂ ਪਹਿਲਾਂ ਦਾ ਸਮਤ ਅਕਲ ਬਖਸ਼ੇ ਸੁਰਾਂ ਦੇ ਨਾਲ ਨਾਲ ਬਾਕੀ ਜੀ ਭੁੱਲ ਚੁੱਕ ਮਾਫ ਕਰਿਓ ਚੜਦੀ ਕਲਾ ਨਛੱਤਰ ਬਾਈ ਬਿਲਕੁਲ ਨਹੀਂ ਘਬਰਾਉਣਾ ਤੂੰ ਜੱਟ ਘਰਾਣੇ ਦਾ ਬਸ ਚੱਕ ਦੇ ਚੌਟੇ ਵਧੀਆ ਕਾਇਆ ਕਰ ਟੰਕ ਕੇ ਰੱਖ ਕੰਮ ਗੋਡ ਬlesਸ ਯੂ ਆਲ ਜੀ ਸਾਰੀ ਦੁਨੀਆ ਵਸਦੀ ਰਵੇ ਪੰਜਾਬੀ 뮤ਜ਼ਿਕ ਇੰਡਸਟਰੀ ਵਸਦੀ ਰਵੇ ਚੜਦੀ ਕਲਾ ਸਰਬੱਤ ਦਾ ਭਲਾ ਪੁੱਲ ਚੁੱਕ ਮਾ